ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਰਾਜਪੂਤ।
ਹਾਂਜੀ।
Son of
Kishan Singh. Kishan Singh. ਮੇਰਾ ਨਾਂ ਹੀ ਓਮਵੀਰ।
ਕੀ ਇਹ ਸਾਰਾ ਮਾਮਲਾ ਕੀ ਹੈ?
ਅਸੀਂ ਨਾ ਜੀ ਸ਼ਾਮ ਨੂੰ ਆਪਣੇ ਪਲਾਟ 'ਤੇ ਬੈਠੇ ਸੀ ਤੇ ਉੱਥੇ ਨਾ ਬਾਹਰਲੇ ਚਾਰ ਪੰਜ ਮੁੰਡੇ ਆ ਕੇ ਬੈਠਦੇ ਆ। ਅਸੀਂ ਉਹਨਾਂ ਨੂੰ ਰੋਕਿਆ ਸੀ ਵੀ ਇੱਥੇ ਆ ਕੇ ਨਾ ਬੈਠਿਆ ਕਰੋ। ਉਹ ਉੱਥੇ ਸ਼ਰਾਬ ਵਗੈਰਾ, ਸਿਗਰਟਾਂ ਵਗੈਰਾ ਪੀਂਦੇ ਆ ਕੇ। ਉਹਨਾਂ ਨੂੰ ਰੋਕਣ ਤੇ ਜਦੋਂ ਕਿਹਾ, ਉਹਨਾਂ ਨੇ ਸਾਡੇ ਨਾਲ ਝਗੜਾ ਸ਼ੁਰੂ ਕਰਤਾ ਤੇ ਇੱਕ ਗਲੀ 'ਚ ਹੀ ਮੁੰਡਾ ਰਹਿੰਦਾ, ਉਹਨੇ ਕਾਲ ਕਰਕੇ ਉਹ ਮੁੰਡੇ ਬਾਹਰੋਂ ਬੁਲਾਏ ਸੀ। ਜਿਹੜੇ ਬਾਹਰੋਂ ਆਏ ਸੀ, ਉਹਨਾਂ ਨੇ ਆ ਕੇ ਸਾਡੇ ਨਾਲ ਹੱਥੋਂ ਪਾਈ ਕੀਤੀ, ਜਿਹਦੇ ਵਿੱਚ ਮੇਰੇ ਸੱਟਾਂ ਵੱਜੀਆਂ ਜੀ। ਤੇ ਉਹ ਹੁਣ ਅਸੀਂ ਇਹਨਾਂ ਨੂੰ ਮੁਲਾਜ਼ਮ, ਪੰਜਾਬ ਪੁਲਿਸ ਦੇ ਮੁਲਾਜ਼ਮ ਹੈ, ਇਹਨਾਂ ਨੂੰ ਆਪਣੀ ਦਰਖਾਸਤ ਦਿੱਤੀ ਹੈ ਤੇ ਬਣਦੀ ਕਾਰਵਾਈ ਚਾਹੁੰਦੇ ਹਾਂ।
ਹੋਰ ਤੁਹਾਡੀ ਕੀ ਮੰਗ ਹੈ ਇਸ ਮਾਮਲੇ 'ਚ?
ਮੰਗ ਜੀ ਉਹਨਾਂ ਨੂੰ ਫੜਿਆ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ ਤੇ ਇਹੋ ਜਿਹੇ ਬਾਹਰਲੇ ਮੁੰਡੇ ਜਿਹੜੇ ਦੂਸਰੇ ਥਾਂ 'ਤੇ ਆ ਕੇ ਬੈਠਦੇ, ਉਹਨਾਂ ਨੂੰ ਰੋਕਿਆ ਜਾਵੇ।
ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ ਜ਼ਿਆਦਾ?
ਮੇਰੇ ਜੀ ਸਿਰ 'ਚ ਟਾਂਕੇ ਲੱਗੇ ਜੀ, ਇੱਕ ਆ ਨੋਜ਼ ਤੇ ਮੇਰੇ ਦਰਦ ਹੈ, ਮੈਨੂੰ ਇੱਥੇ ਸੱਟ ਹੈ ਨੋਜ਼ ਤੇ ਮੇਰੇ, ਤੇ ਇੱਕ ਗਰਦਨ 'ਚ ਕੁਛ ਮਾਰਿਆ, ਗਰਦਨ 'ਚ ਮੇਰੇ ਦਰਦ ਹੈ।
ਉਹਨਾਂ ਕੋਲ ਹਥਿਆਰ ਵੀ ਸੀਗੇ?
ਉਹਨਾਂ ਕੋਲੇ ਹੀ ਡੰਡੇ ਸੀਗੇ ਜੀ ਤੇ ਇੱਕ ਕਾਫੀ ਹੈਵੀ ਕੜਾ ਸੀ ਜੋ ਉਹਨਾਂ ਨੇ ਮੇਰੇ ਹੈੱਡ ਤੇ ਮਾਰਿਆ ਜੀ।
ਉਹ ਕੜਾ ਹੈ ਤੁਹਾਡੇ ਕੋਲ?
ਹਾਂਜੀ, ਕੜਾ ਮੈਂ ਖੋਹ ਲਿਆਇਆ ਸੀ ਜੋ ਇਹਨਾਂ ਨੂੰ ਮੈਂ ਸਬਮਿਟ ਕਰਾਤਾ ਮੁਲਾਜ਼ਮ ਕੋਲ।
ਅੱਜ ਦਾ ਜੋ ਮਾਮਲਾ ਆਇਆ ਤੁਹਾਡੇ ਕੋਲ ਆਇਆ ਓਮਵੀਰ ਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਸਾਨੂੰ ਇੱਥੇ ਝਗੜਾ ਹੋਣ ਬਾਰੇ ਪਤਾ ਲੱਗਾ ਸੀਗਾ। ਇਸ ਸੰਬੰਧੀ ਡਾਕਟਰੀ ਰਿਪੋਰਟ ਹਾਸਲ ਕਰਕੇ ਜੋ ਵੀ ਬਣਦੀ ਕਾਰਵਾਈ ਹੋਊਗੀ, ਉਸ ਅਨੁਸਾਰ ਕਾਰਵਾਈ ਕੀਤੀ ਜਾਵੇਗੀ।
ਠੀਕ ਹੈ।